ਲੋ ਵੀ ਮਿੱਤਰੋ, ਅੱਜ ਪਹੁੰਚੇ ਆ ਮੋਟਰ ਤੇ ਤੜਕੇ ਤੜਕੇ। ਤੜਕੇ ਹੀ ਮੀਂਹ ਪੈ ਕੇ ਹਟਿਆ, ਹਨੇਰੀ ਵੀ ਬਹੁਤ ਚੱਲੀ ਅੱਜ। ਆਪਾਂ ਕਿਹਾ ਚਲੋ ਮੋਟਰ ਤੇ ਗੇੜਾ ਹੀ ਮਾਰ ਆਈਏ। ਅੱਜ ਤੁਹਾਨੂੰ ਦਿਖਾਉਣੇ ਆਪਾਂ ਪੰਜਾਬ ਨੰਬਰ ਇੱਕ ਜਿਹੜਾ ਨਵਾਂ ਵੀ ਆਇਆ ਇਸ ਸਾਲ, ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਦੱਸਿਓ ਵੀ ਜਿਨ੍ਹਾਂ ਜਿਨ੍ਹਾਂ ਨੇ ਲਾਇਆ ਵੀ ਕਿਵੇਂ ਦਾ ਬੀਜ ਆ। ਆਪਣੇ ਜਾਣੀ ਵਧੀਆ ਖੜਾ ਵਾ ਬਾਬੇ ਦੀ ਕਿਰਪਾ ਨਾਲ। ਤੁਹਾਨੂੰ ਕਰਾਉਂਦੇ ਆ ਜਿਵੇਂ ਆਹ ਪੂਸਾ ਵਾ, ਇਹ ਵੀ ਬਸ ਥੋੜੇ ਦਿਨਾਂ ਤੱਕ ਆ ਜੂਗੀ। ਦੋ ਦੋ ਤਿੰਨ ਤਿੰਨ ਦਾਣੇ ਰਹਿ ਗਏ ਪੱਕਣ ਤੋਂ ਪੂਸਾ ਦੇ। ਤਾਂ ਪੰਜਾਬ ਨੰਬਰ ਇੱਕ ਵੀ ਆਉਣ ਵਾਲੀ ਆ। ਤੁਹਾਨੂੰ ਦਿਖਾਉਂਦੇ ਆ ਪੰਜਾਬ ਨੰਬਰ ਇੱਕ, ਬਹੁਤ ਵਧੀਆ ਲੱਗਿਆ ਜਾਣੀ ਵੀ ਰੇਤਲੀ ਜ਼ਮੀਨ ਚ ਲਾਇਆ ਹੋਇਆ। ਇੱਥੇ ਇੱਕ ਪੰਗਾ ਹੀ ਆ ਬਸ, ਜਿੱਥੋਂ ਨੱਕਾ ਐ ਕੇਰਾਂ ਟੁੱਟ ਜਾਂਦਾ, ਮੁੜ ਕੇ ਖੜਦਾ ਨਹੀਂ ਬਿਨਾਂ ਥੈਲਿਆਂ ਤੋਂ ਹੀ। ਇੱਥੋਂ ਟੁੱਟੀ ਹੋ ਗਿਆ ਆ ਕਿਆਰੇ ਚ ਨੂੰ ਵਾਰੀ ਵਾਰੀ। ਬਹੁਤ ਔਖਾ ਕਰਦਾ ਡਾਕਟਰ ਜਿਹੜਾ, ਜਿੱਥੇ ਚੇਪਾ ਧਰ ਦੋ ਉੱਥੇ ਮਿੱਟੀ ਰੁਕ ਜਾਂਦੀ ਆ, ਪਰ ਰੇਤੇ ਚ ਨਹੀਂ ਬਿਨਾਂ ਥੈਲੇ ਤੋਂ ਖੜਦੀ ਵੱਟ। ਆ ਜਿਹੜੇ ਥੈਲਾ ਲਾਇਆ ਪਰ ਸਾਈਡ 'ਚ ਹੀ ਜਗ੍ਹਾ ਕੱਢ ਹੀ ਲੈਂਦੇ ਆ। ਦੇਖੋ ਜੀ, ਬਾਕੀ ਹਨੇਰੀ ਬਹੁਤ ਚੱਲੀ ਆ, ਪਰ ਫਿਰ ਵੀ ਬਚਾਅ ਵਾ ਇੰਨਾ। ਆਹ ਆਪਣੀ ਬਨਾਸਪਤੀ ਲਾਈ ਹੈ ਇੱਧਰ ਅਠਾਰਾਂ ਪਚਾਸੀ, ਗਿਆਰਾਂ ਇੱਕੀ ਦੀ ਵੀ ਆ ਇਹ ਅਠਾਰਾਂ ਪਚਾਸੀ। ਆਪਾਂ ਇਹਦੇ ਤੇ ਤਿੰਨ ਸਪਰੇਹਾਂ ਕਰੀਆਂ ਸੁੰਡੀ ਵਾਲੀ ਜਿਵੇਂ ਹੋ ਗਈਆਂ ਨਾਲ ਪਾ ਕੇ, ਉਹਦੇ ਕਰਕੇ ਬਹੁਤ ਫਾਇਦਾ ਹੁੰਦਾ। ਨਹੀਂ ਤਾਂ ਜਿਵੇਂ ਫੋਕੇ ਸਿੱਟੇ ਹੀ ਬਹੁਤ ਨਿਕਲੇ ਆਉਂਦੇ ਆ, ਆਪਾਂ ਦੇਖਦੇ ਹੁੰਦੇ ਐ ਖੜੇ ਹੁੰਦੇ ਆ, ਪਰ ਇਹ 'ਚ ਹਜੇ ਫਿਲਹਾਲ ਇੰਨੇ ਕੋਈ ਨਹੀਂ ਹੈਗਾ ਦੇਖਣ ਨੂੰ। ਹੋ ਵੀ ਹੋਣਗੇ ਵੀ ਜਾਣੀ ਵਿੱਚ, ਪਰ ਉਵੇਂ ਨਹੀਂ ਹੈਗੇ ਵੀ ਐਂ ਦਿਖਦੇ ਹੁੰਦੇ ਆ ਅੱਧੇ ਫੋਕੇ ਛਿੱਟੇ ਹੋਣ। ਉਹਦੇ ਨਾਲੋਂ ਠੀਕ ਆ, ਸਪਰੇਅ ਕਰ ਦੇਵੇ ਟਾਈਮ ਸਿਰ। ਇੱਧਰ ਆ ਪੂਸਾ ਵਾ, ਖਾਲੋ ਖਾਲਾ ਖਾਲ ਐ ਨੀਚੇ ਤੱਕ ਜਾਂਦਾ ਉਹ ਸਾਹਮਣੇ ਕੰਧ ਕੋਲ, ਉੱਥੇ ਵੀ ਦਿਖਾਵਾਂਗੇ ਤੁਹਾਨੂੰ ਜਾ ਕੇ। ਥੱਲੇ ਪੰਜਾਬ ਨੰਬਰ ਵਨ, ਇਦੂ ਗਾਹਾਂ ਫਿਰ ਇੱਕ ਸੌ ਦਸ, ਤਿੰਨ ਵੈਰਾਈਟੀਆਂ ਨੇ। ਇੱਧਰ ਬਨਾਸਪਤੀ ਆ। ਜਾਣੀ ਜਿਵੇਂ ਕਹਿੰਦੇ ਆ ਪੀਲੀ ਡੋਡੀ ਪੂਸਾ 'ਚ ਬਹੁਤ ਪੈਂਦੀ ਆ, ਜਿਵੇਂ ਉਹ ਪੀਲੀ ਪੀਲੀ ਪੂਸਾ ਹੁੰਦੀ ਆ ਉਹ 'ਚ ਬਹੁਤ ਪੈਂਦੀ ਆ। ਪਿਛਲੇ ਸਾਲ ਉਹ 'ਚ ਬਹੁਤ ਸੀਗੀ, ਇਹ 'ਚ ਤਾਂ ਜਿਵੇਂ ਟਾਮੀ ਟਾਮੀ ਆ ਕਿਤੇ ਕਿਤੇ। ਆਹ ਦੇਖ ਲਓ ਛਿੱਟਾ, ਜਿਵੇਂ ਕੋਈ ਛਿੱਟਾ ਜਿਵੇਂ ਇੱਕ ਅੱਧਾ ਆ ਗਿਆ ਵਿੱਚ, ਬਾਕੀ ਸਾਫ਼ ਨੇ ਇੱਕਣਾ। ਇਹ 'ਚ ਤਾਂ ਧੁੱਪ ਨਿਕਲ ਆਈ।
ਐਨ ਪੂਰੀ ਮੌਸਮ ਦਾ ਫਰਕ ਪੈ ਚੱਲਿਆ। ਦੋ ਚਾਰ ਦਿਨ ਪਹਿਲਾਂ ਵੱਟ ਬਹੁਤ ਸੀ, ਹੁਣ ਆਹ ਮੀਂਹਾਂ ਨੇ ਬਸ ਸਵੇਰੇ ਸ਼ਾਮ ਠੰਡ ਵਧਾ ਦੇਣੀ ਆ ਹੁਣ ਪੂਰੀ ਵਧੀਆ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਪੰਜਾਬ ਨੰਬਰ ਵਨ, ਇਸ ਸਾਲ ਹੀ ਆਇਆ, ਆਪਾਂ ਲਾ ਲਿਆ ਸੀਗਾ। ਦਾਣਾ ਐਨ ਪੂਰਾ ਜਾਣੀ ਵਧੀਆ ਵਾ ਪੰਜਾਬ ਨੰਬਰ ਵਨ ਦਾ। ਆਹ ਦੇਖੋ ਦਾਣਾ ਦੇਖੋ ਤੁਸੀਂ, ਕੋਈ ਬਿਮਾਰੀ ਨਹੀਂ ਫਿਲਹਾਲ ਇਹਨੂੰ। ਦੇਖੋ ਕਿਤੇ ਨਹੀਂ ਹੈਗੀ ਜਾਣੀ ਪੀਲੀ ਡੋਡੀ ਇਹਨੂੰ ਤਾਂ, ਐਨ ਵਧੀਆ ਖੜੀ ਆ। ਆਹ ਦੇਖੋ ਜਾਣੀ ਬਿਮਾਰੀ ਦਾ ਹਜੇ ਕੁਛ ਨੀਗਾ, ਪਵੇ ਵੀ ਨਾ ਖਬਰ, ਵਧੀਆ ਖੜੀ ਆ ਜਾਣੀ। ਆਹ ਦੇਖ ਲਓ ਸਾਈਡ ਤੋਂ ਐਨ ਪੂਰੇ ਦਾਣ ਛਿੱਟੇ ਐਨ। ਦਾਣਾ ਇਹਦਾ ਜਾਣੀ ਵਜਨ 'ਚ ਵੀ ਆ, ਮੋਟਾ ਵੀ ਆ, ਵਜਨ 'ਚ ਵੀ ਆਪ ਹੀ ਦੇਖੋ ਲਓ। ਬਾਕੀ ਝਾੜ ਦੱਸਾਂਗੇ ਤੁਹਾਨੂੰ ਜਾਂ ਵੱਢਾਂਗੇ ਵੀ ਕਿਵੇਂ ਝਾੜ, ਬਾਕੀ ਤੁਹਾਨੂੰ ਵੱਢੇ ਤੇ ਦੱਸਾਂਗੇ। ਉਧਰ ਆਪਣੇ ਲੁਧਿਆਣਾ ਆ ਜਾਂਦਾ, ਉਧਰ ਦੇਖੋ ਪੂਰਾ ਬੱਦਲ ਬਣਿਆ ਹੋਇਆ ਵਾ। ਉਹ ਫਲੈਟ ਆ ਜਾਂਦੇ ਜਿਹੜੇ ਦੋਰਾਹੇ ਵਾਲੀ ਨਹਿਰ ਤੋਂ ਲੁਧਿਆਣੇ ਨੂੰ ਜਾਂਦੇ ਆ, ਸੰਗੋਵਾਲ ਪਿੰਡ 'ਚ ਨੇ ਨਹਿਰ ਤੇ। ਆ ਨਹਿਰ ਜਾਂਦੀ ਆ ਜਿੱਥੋਂ ਸਫੈਦੇ ਲੰਘਦੇ ਆ, ਇਹ ਨਹਿਰ ਆ ਸਿੱਧੀ ਲੁਧਿਆਣੇ ਨੂੰ ਦੋਰਾਹੇ ਤੋਂ। ਪੂਰਾ ਮੌਸਮ ਹੋਇਆ ਪਿਆ, ਹਵਾ ਚੱਲਦੀ ਆ। ਆਜੋ ਤੁਹਾਨੂੰ ਹੁਣ ਥੱਲੇ ਦਿਖਾਉਂਦੇ ਆ ਆਪਾਂ। ਲਓ ਮਿੱਤਰ, ਹੁਣ ਆਪਾਂ ਥੱਲੇ ਨੂੰ ਆ ਗਏ ਆ। ਉਹ ਮੋਟਰ ਰਹਿ ਗਈ ਆਪਣੀ ਪਰਾਂ, ਆਹ ਖਾਲ ਆਉਂਦਾ ਸਿੱਧਾ। ਤੁਹਾਨੂੰ ਪਹਿਲਾਂ ਪੂਸਾ ਦਿਖਾਈ ਸੀ ਪੰਜਾਬ ਨੰਬਰ ਵਨ, ਉਹਦੇ ਨਾਲ ਹੀ ਆ ਬਨਾਸਪਤੀ ਖੜੀ ਆ। ਐ ਖਾਲ ਚੱਲਦਾ ਵਾ। ਆ ਪੰਜਾਬ ਨੰਬਰ ਵਨ ਹੀ ਚੱਲਦੀ ਆ, ਥੱਲੇ ਇੱਕ ਸੌ ਦਸ ਆ, ਉਹ ਵੀ ਵੱਢਣ ਵਾਲੀ ਹੋ ਗਈ ਪੂਰੀ। ਇਹ ਵੀ ਬਸ ਪੱਕ ਜਾਣੇ ਚਾਰ ਪੰਜ ਦਿਨਾਂ 'ਚ। ਕੋਈ ਕੋਈ ਉਹ ਸਿੱਟਾ ਸਾਈਡ ਵਾਲਾ ਜਿਵੇਂ ਹਰਾ ਵਾ, ਬਾਕੀ ਤਾਂ ਆਲਮੋਸਟ ਪੱਕੇ ਹੋਏ ਨੇ ਸਾਰੇ। ਇਹ ਜ਼ਮੀਨ ਰੇਤਲੀ ਆ, ਜਿਹੜਾ ਆਹ ਪਟਾ ਵਾ ਜਾਣੀ ਇੱਥੋਂ ਆਹ ਪੈਪ ਤੋਂ ਆ ਇੱਧਰ ਥੱਲੇ ਥੱਲੇ ਆ ਵਾ, ਇਹ ਰੋੜਾਂ ਵਾਲਾ ਖੇਤ ਵੱਜਦਾ, ਜਾਣੀ ਇਹ 'ਚ ਰੋੜ ਨੇ। ਗਾਹਾਂ ਉਹ ਵੱਟ ਤੋਂ ਉੱਤੇ ਰੇਤਲੀ ਆ ਪੂਰੀ, ਇਹ 'ਚ ਮਿਕਸ ਰੋੜ ਨੇ, ਜਿਵੇਂ ਆਹ ਰੋੜ ਨੇ, ਰੋੜ ਜੇ ਆ ਜਾਂਦੇ ਆ। ਮਾੜਾ ਖੇਤ ਮੰਨ ਲਓ ਇਹ 'ਚ, ਫਿਰ ਇਹ 'ਚ ਵੀ ਪਰ ਵਧੀਆ ਖੜੀ ਆ ਫਸਲ, ਦੇਖ ਲਓ ਚਾਹੇ। ਪੰਜਾਬ ਨੰਬਰ ਵਨ ਹੀ ਲਾਈ ਆ ਇਹ 'ਚ ਵੀ ਆਪਾਂ। ਆਪਾਂ ਡਾਕਰ 'ਚ ਵੀ ਲਾਈ ਆ, ਤੁਹਾਨੂੰ ਉਹ ਵੀ ਦਿਖਾਵਾਂਗੇ, ਤੇ ਰੇਤੇ 'ਚ ਵੀ ਲਾਈ ਆ। ਤਿੰਨ ਆਪਾਂ ਤਿੰਨ ਵੈਰਾਈਟੀਆਂ ਲਾਈਆਂ ਨੇ ਬਨਾਸਪਤੀ ਨੂੰ ਛੱਡ ਕੇ, ਜਿਵੇਂ ਪੂਸਾ ਹੋ ਗਈ, ਪੰਜਾਬ ਨੰਬਰ ਵਨ ਹੋ ਗਿਆ ਆਹ ਵਾਲਾ, ਤੇ ਇੱਕ ਸੌ ਦਸ। ਇਹ ਆਪਾਂ ਡਾਕਰ 'ਚ ਵੀ ਲਾਏ ਆ ਤੇ ਰੇਤਲੀ 'ਚ ਵੀ ਲਾਏ ਆ।
ਇਹਦਾ ਐਂ ਆਪਾਂ ਨੂੰ ਝਾੜ ਦਾ ਪਤਾ ਲੱਗ ਜਾਂਦਾ ਵੀ ਕਿਹੜੀ ਫਸਲ ਰੇਤੇ 'ਚ ਵੱਧ ਕਾਮਯਾਬ ਆ ਤੇ ਡਾਕਰ 'ਚ। ਇਹ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਵੀ ਗਾਹਾਂ ਨੂੰ ਕਿੱਥੇ ਲਾਈਏ ਵੱਧ, ਫਿਰ ਉਹਦਾ ਹਿਸਾਬ ਹੋ ਜਾਂਦਾ ਸਾਰਾ। ਇਹ ਆਪਣਾ ਖਾਲ ਜਾਣੀ ਇੱਕ ਮੋਟਰ ਹੀ ਆ, ਉਹ ਥੱਲੇ ਤੱਕ ਜਾਂਦਾ, ਉਹ ਕੰਧ ਨੂੰ ਪਾਣੀ ਲੱਗਦਾ ਜਾ ਕੇ ਉੱਥੇ ਤੱਕ। ਆਹ ਇੱਕ ਸੌ ਦਸ ਆ ਗਈ ਸਾਹਮਣੇ, ਇਹ ਵੀ ਦਿਖਾਉਂਦੇ ਆ ਤੁਹਾਨੂੰ। ਇਹਦਾ ਵੱਢਣ ਵਾਲੀ ਆ ਜਾਣੀ, ਆਪਾਂ ਤਾਂ ਰੁਕੇ ਆ, ਫਿਰ ਕੰਬਾਈਨ ਇੱਧਰੋਂ ਆਉਣੀ ਆ ਨਾ ਵਾੜਨ ਨੂੰ ਤਾਂ ਆਪਾਂ ਇੱਧਰੋਂ ਵੀ ਜਗ੍ਹਾ ਹੈਗੀ ਆ, ਉਹ ਅਗਲੇ ਦੇ ਹਰੇ ਵਿੱਚ ਜੀ, ਪਰ ਤਾਂ ਹੀ ਆਪਾਂ ਰੁਕੇ ਹੋਏ ਆ ਵੀ ਇੱਧਰ 'ਚ ਹੀ ਚੱਲ ਕਾਹਨੂੰ ਇੱਧਰ 'ਚ ਹੀ ਵਾੜਨਾ, ਕਿਉਂਕਿ ਮੂਹਰਲੇ ਵੀ ਬਸ ਆ ਮੀਂਹਾਂ ਦਾ ਪਾਣੀ ਖੜਾ ਵਾ, ਜਾਨੂੰ ਖੇਤ ਸੁੱਕਣੇ ਆ, ਜਾਨੂੰ ਇਹ ਵੀ ਪੱਕ ਜਾਣੇ, ਫਿਰ ਇਕੱਠੀ ਵੱਢ ਲਾਂਗੇ ਨਾਲੇ। ਆ ਤਾਂ ਜਾਣੀ ਪੂਰੇ ਪੱਕੀ ਹੋਏ ਨੇ ਇੱਕ ਸੌ ਦਸ। ਇੱਥੇ ਜਾਣੀ ਇਹ ਆ ਜਿਵੇਂ ਸਿੱਧੇ ਖੜੇ ਨੇ, ਇੱਥੇ ਕੱਖ ਬਹੁਤ ਹੋ ਗਏ ਸੀ ਆਹ ਕਿਆਰੇ 'ਚ। ਰੇਤੇ 'ਚ ਪਤਾ ਨਹੀਂ ਕੀ ਆ ਜਿਹੜਾ ਹਰੀ ਹਰੀ ਐ ਫਾਂਟ ਦੀਂਦੀ ਆਹ, ਇੱਥੇ ਕੱਖ ਹੀ ਕੱਖ ਹੋ ਗਏ ਸੀਗੇ, ਜਿਵੇਂ ਪਨੀਰੀ ਹੁੰਦੀ ਆ ਜਦ ਲਾਏ ਨੇ ਚੌਲ। ਫਿਰ ਆਪਾਂ ਸਪਰੇਅ ਕਰੀ ਸੀ, ਉਹਨੇ ਸਾਰੇ ਮਾਰਤੇ ਤਾਂ ਚੌਲ ਦਿਖਣ ਲੱਗੇ ਨੇ, ਤਾਂ ਕਰਕੇ ਥੋੜ੍ਹੇ ਜਿਹੇ ਇਹ ਵਿਰਲੇ ਜਿਹੇ ਲੱਗਦੇ ਨੇ। ਆਹ ਦੇਖੋ, ਇੱਥੇ ਕੱਖ ਹੈ ਨਹੀਂ ਸੀ, ਇੱਥੇ ਜਿਵੇਂ ਆਹ ਵਧੀਆ ਖੜੇ ਨੇ, ਇੱਥੇ ਕੱਖ ਸੀਗੇ, ਇੰਨਾ ਫਰਕ ਪੈ ਜਾਂਦਾ। ਇਹ ਤਾਂ ਜਾਣੀ ਪੱਕ ਗਏ ਬਸ, ਆ ਪਾਣੀ ਜਿਵੇਂ ਮੀਂਹਾਂ ਦਾ ਖੜ ਗਿਆ, ਜਾਨੂੰ ਸੁੱਕ ਜੂਗਾ, ਜਾਨੂੰ ਉੱਤਰਲੇ ਵੀ ਆ ਜਾਣੇ ਆ। ਮਾੜੀ ਮੋਟੀ ਹਲਦੀ ਹੈਗੀ ਆਪਣੇ, ਕਈ ਏਰੀਆ 'ਚ ਤਾਂ ਬਹੁਤ ਹਲਦੀ ਆ, ਇੱਕ ਸੌ ਦਸ ਨੂੰ ਬਹੁਤ ਆ, ਪਰ ਆਪਣੇ ਜਾਣੀ ਕਿਤੇ ਕਿਤੇ ਹੀ ਆ, ਜਿਵੇਂ ਕੋਈ ਕੋਈ ਛਿੱਟੇ ਤੇ ਹੀ ਆ, ਜਿਵੇਂ ਆਹ ਦੇ ਬਸ, ਬਾਕੀ ਜਾਣੀ ਸਾਫ਼ ਹੀ ਨੇ ਵੱਧ ਛਿੱਟੇ ਤਾਂ ਕਿਤੇ ਕਿਤੇ ਦਾਣੇ ਨੂੰ ਆ। ਬਾਕੀ ਹੁਣ ਇਹ ਤਾਂ ਜਿੱਦਣ ਵੱਢਾਂਗੇ ਤੁਲੂਗੀ ਉੱਦਣ ਪਤਾ ਲੱਗੂ ਵੀ ਕੀ ਝਾੜ ਰਹਿੰਦਾ ਵਾ। ਖੇਤ 'ਚ ਤਾਂ ਅੰਦਾਜ਼ੇ ਹੀ ਹੁੰਦੇ ਨੇ ਆਪਣੇ ਵੀ ਇੰਨੇ ਦੀ ਹੋ ਜੂ, ਇੰਨੇ ਦੀ ਹੋ ਜੂ। ਚਲੋ ਹੁਣ ਤੁਹਾਨੂੰ ਆਪਾਂ ਦੂਜੀ ਮੋਟਰ ਤੇ ਦਿਖਾਉਂਦੇ ਆ। ਲਓ ਵੀ ਮਿੱਤਰੋ, ਪਹੁੰਚ ਗਏ ਹਾਂ ਦੂਜੀ ਮੋਟਰ ਤੇ। ਇਹ ਆਪਣੀ ਡਾਕਰ ਜ਼ਮੀਨ 'ਚ ਆ ਮੋਟਰ। ਹੁਣ ਤੁਹਾਨੂੰ ਆਪਾਂ ਫਰਕ ਦਿਖਾਉਂਦੇ ਆ ਰੇਤੇ ਤੇ ਡਾਕਰ ਦਾ ਕਿੰਨਾ ਫਰਕ ਹੁੰਦਾ। ਜਿਹੜਾ ਹੁਣ ਆਹ ਬੀਜ ਆ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਮੰਨ ਲਓ ਹੁਣ ਇੱਕ ਸੌ ਦਸ ਦਿਖਾਇਆ ਉਧਰ ਥੱਲੇ ਰੇਤੇ ਵਾਲੇ 'ਚ, ਤੇ ਆਹ ਡਾਕਰ 'ਚ ਲੱਗਿਆ। ਹੁਣ ਇੱਕ ਹੀ ਬੀਜ ਆ, ਇੱਕ ਹੀ ਕਿਆਰੀ 'ਚੋਂ ਲੱਗਿਆ। ਹੁਣ ਤੁਸੀਂ ਆਪ ਹੀ ਫਰਕ ਦੇਖ ਲਓ ਇਹਦਾ ਤੇ ਉਹਦਾ ਡਾਕਰ ਦਾ ਕਿੰਨਾ ਫਰਕ ਆ। ਫਸਿਆ ਖੜਾ ਨਾ ਪੂਰਾ ਐਨ ਐਨ ਪੂਰਾ ਖੜਾ ਵਾ, ਉਹਦੇ ਨਾਲੋਂ ਬਹੁਤ ਫਰਕ ਪੈ ਜਾਂਦਾ ਰੇਤੇ ਤੇ ਡਾਕਰ ਦਾ।
ਪੂਰਾ ਐਂ ਖੱਤਾ ਭਰਿਆ ਖੜਾ ਵਾ। ਬਿਮਾਰੀ ਜਾਣੀ ਇਹਨੂੰ ਵੀ ਬਹੁਤ ਘੱਟ ਆ ਹਲਦੀ ਰੋਗ ਦੀ, ਕਿਤੇ ਕਿਤੇ ਹੀ ਆ ਜਾਣੀ, ਕੋਈ ਕੋਈ ਸਿੱਟੇ ਨਹੀਂ। ਇਹ ਅੰਡਰਗਰਾਉਂਡ ਆ ਜਾਂਦੀ ਆ ਆਪਣਾ ਇਹ ਮੋਟਰ। ਉਹ ਦੇਖੋ, ਉਹ 'ਚ ਕਿੱਡਾ ਖਾਲ ਆ, ਇਹ ਅੰਡਰਗਰਾਉਂਡ ਆ। ਹੁਣ ਤੁਹਾਨੂੰ ਇਹ ਜਾਣੀ ਆਹ ਦੋ ਹਜ਼ਾਰ ਇੱਕ ਸੌ ਦਸ ਦੇ ਉਦੋਂ ਗਾਹਾਂ ਪੂਛਾ ਵਾ, ਉਧਰ ਬਿਮਾਰੀ ਪਈ ਆ। ਤੁਹਾਨੂੰ ਦਿਖਾਉਂਦੇ ਆ ਸੜਕ ਸੜਕ ਤੇ ਜਾ ਕੇ ਕਿੰਨਾ ਖਰਾਬ ਕਰਿਆ ਬਿਮਾਰੀ ਨੇ ਫਸਲ, ਦਿਖਾਉਂਦੇ ਤੁਹਾਨੂੰ। ਆਹ ਆ ਗਈ ਆਪਣੀ ਪੂਛਾ, ਸੂਏ ਵਾਲਾ ਖਾਲ ਜਾਂਦਾ ਵਿਚਾਲੇ 'ਚ। ਆ ਇੱਕ ਸੌ ਦਸ ਜਿਹੜੀ ਤੁਹਾਨੂੰ ਉੱਧਰੋਂ ਦਿਖਾਈ ਆ ਮੋਟਰ ਤੋਂ, ਆ ਗਈ ਪੂਛਾ। ਜਿਵੇਂ ਆਹ ਕਿਆਰਾ ਵਧੀਆ ਖੜਾ ਵਾ, ਤੁਹਾਨੂੰ ਅੱਗੇ ਦਿਖਾਉਂਦੇ ਬਿਮਾਰੀ ਕਿਵੇਂ ਕਰਦੀ ਆ ਅਟੈਕ। ਇਹ ਜਾਣੀ ਆਪਾਂ ਜਦ ਰਿਓ ਰਿਓ ਪਾਤੇ ਸੀਗੇ ਉਦੋਂ ਬਾਅਦ 'ਚ ਆਈ ਆ ਬਿਮਾਰੀ। ਜਾਣੀ ਇਹਦਾ ਕੋਈ ਹੱਲ ਤਾਂ ਉਹ ਹੈ ਨਹੀਂ। ਉਹ ਕਹਿੰਦਾ ਸੀਗਾ ਵੀ ਜਾਣੀ ਆਪਾਂ ਪਤਾ ਕਰਿਆ, ਉਹ ਕਹਿੰਦਾ ਵੀ ਜੇ ਮੀਂਹ ਪੈ ਕੇ ਫਿਰ ਕੰਟਰੋਲ ਹੋ ਜਾਂਦਾ ਇਹਦੇ 'ਤੇ। ਸਗੋਂ ਦੀ ਰੱਬ ਨੇ ਚਲੋ ਮੀਂਹ ਪਾਤਾ ਆਪਣਾ, ਰੁਕ ਗਈ ਉਦੋਂ ਗਾਂਹ, ਕਿਉਂਕਿ ਨਹੀਂ ਤਾਂ ਇਹ ਰਾਤੋਂ ਰਾਤ ਜਿਵੇਂ ਪਹਿਲਾਂ ਮੰਜੇ ਜਿੰਨੀ ਥਾਂ ਸੀਗੀ, ਜਿਵੇਂ ਉਹ ਖੰਭੇ ਕੋਲ ਆ ਮਾੜਾ ਜਿਹਾ ਉਨਾ ਕੁ ਸੀਗਾ, ਰਾਤੋਂ ਰਾਤ ਜਾਣੀ ਅਗਲੇ ਕਿਆਰੇ 'ਚ ਐਂ ਵੱਧਦੀ ਸੀਗੀ ਵੀ ਜਾਣੀ ਮੀਂਹਾਂ ਨਹੀਂ ਰੋਕਤੀ। ਸਪਰੇਅ ਤਾਂ ਕਰੀ ਸੀ ਲਿਆ ਕੇ, ਜਾਣੀ ਉਹਦਾ ਇੰਨਾ ਕੋਈ ਖਾਸ ਫਰਕ ਲੱਗਿਆ ਨਹੀਂ ਆਪਾਂ ਨੂੰ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ, ਇੱਥੇ ਤਾਂ ਕੰਬਾਈਨ ਨੇ ਭੱਜੀ ਫਿਰਨਾ ਵਾ ਗੇੜੇ 'ਚ ਤਾਂ। ਆਹ ਦੇਖੋ, ਚੈੱਕ ਕਰੋ, ਜਾਣੀ ਕੋਈ ਇਹਨੂੰ ਸਿੱਟਾ ਨਹੀਂ ਲੱਗਿਆ, ਬੂਝਾ ਸੁੱਕ ਗਿਆ, ਬਸ ਥੱਲੇ ਮੱਚਿਆ ਖੜਾ ਵਾ। ਨਾ ਇਹਨੂੰ ਹੁਣ ਬੰਦਾ ਜਿਵੇਂ ਹੁਣ ਵਿੱਚ ਹਰੇ ਖੜਿਆ ਨਾ ਵਾਹੁਣ ਜੋਗਾ ਵਾ ਇਹਨੂੰ ਬੰਦਾ। ਆਹ ਕਰੋ ਚੈੱਕ ਕੀ ਹਾਲ ਹੋਇਆ ਹੋਇਆ, ਦੇਖੋ ਲੈ। ਉਧਰ ਨੂੰ ਠੀਕ ਖੜੀ ਆ ਸੜਕ ਦੇ ਬੰਨੇ ਬੰਨੇ ਪੂਰੀ ਐਨ ਤੁਹਾਡੇ ਸਾਹਮਣੇ ਹੀ ਆ। ਜਾਣੀ ਆਖਰੀ ਐ ਜਿਹੜਾ ਪਹਿਲਾ ਗੇੜਾ ਹੁੰਦਾ ਉਹ 'ਚ ਤਾਂ ਵਧੀਆ ਲੱਗਦਾ ਹੁੰਦਾ ਵਾ, ਵੱਡਾ ਗੇੜਾ ਹੁੰਦਾ ਉਹੀ ਗੇੜਾ ਜਾਣੀ ਫੋਕਾ ਵਾ, ਜਾਣੀ ਕੰਬਾਈਨ ਤਾਂ ਇੱਥੇ ਭੱਜੀ ਫਿਰੂ ਆ। ਦੇਖ ਲਓ, ਜਮਾ ਹੀ ਨਹੀਂ ਹੈਗਾ ਕੁਛ, ਹੈ ਹੀ ਨਹੀਂ ਛਿੱਟਾ ਤਾਂ ਇਹਨਾਂ ਨੂੰ ਤਾਂ ਜਮਾ ਹੀ। ਵਿੱਚ ਵਿੱਚ ਵੀ ਹੈਗੇ ਜਾਣੀ ਬਹੁਤ, ਪਰ ਆਹ ਸਾਈਡ ਜਿਵੇਂ ਆਹ ਕਿਆਰੇ 'ਚ ਖਾਸਾ ਵਾ। ਚਲੋ ਬਾਕੀ ਦੇਖਾਂਗੇ ਇਹਦਾ ਕੀ ਝਾੜ ਨਿਕਲਦਾ ਵਾ।
ਹੁਣ ਤੁਹਾਨੂੰ ਪੰਜਾਬ ਨੰਬਰ ਵਨ ਦਾ ਵੀ ਫਰਕ ਦਿਖਾਉਂਦੇ ਆ। ਡਾਕਰ 'ਚ ਵੀ ਲਾਏ ਹੋਏ ਨੇ ਦੋ ਕਿਆਰੇ ਪੰਜਾਬ ਨੰਬਰ ਵਨ ਦੇ, ਉਹ ਉੱਧਰ ਆ ਮੋਟਰ ਤੋਂ ਪਰਲੇ ਪਾਸੇ। ਉਹ ਆਏ ਆਪਣੇ, ਜਾਣੀ ਇਹ ਜਿਹੜੇ ਖੇਤ ਨੇ ਆਪਣੇ ਘਰ ਦੇ ਪਿੱਛੇ ਹੀ ਨੇ। ਉਹ ਘਰ ਆ ਗਿਆ ਆਪਣਾ ਚਿੱਟੇ ਰੰਗ ਵਾਲਾ। ਉਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ ਮੋਟਰ, ਉਹ ਆਪਣੀ ਉਹ ਉੱਧਰ ਪਿੰਡੋਂ ਬਾਹਰ ਚਲੇ ਜਾਂਦੀ ਆ ਨਹਿਰ ਵਾਲੀ ਸਾਈਡ। ਦਿਖਾਉਂਦੇ ਹੁਣ ਤੁਹਾਨੂੰ ਪੰਜਾਬ ਨੰਬਰ ਵਨ ਕੋਲ ਲੈ ਕੇ ਚੱਲਦੇ ਆ। ਆਹ ਜਿਵੇਂ ਆਹ ਕਿਆਰਾ ਵਧੀਆ ਖੜਾ ਵਾ, ਪਰਲੇ ਉਹ ਵਧੀਆ ਖੜੇ ਨੇ ਦੋ ਤਿੰਨ ਕਿਆਰੇ। ਜਿਵੇਂ ਜਿਹੜੇ ਆਹ ਨੇ ਇਹ ਤਾਂ ਮੱਚੇ ਖੜੇ ਆ ਜਮਾਂ ਹੀ, ਜਾਣੀ ਬੂਝਾ ਖਤਮ ਹੀ ਹੋ ਗਿਆ, ਕੋਈ ਛਿੱਟਾ ਨਹੀਂ ਬੂਝੇ ਨੂੰ। ਲਓ ਵੀ ਆ ਗਿਆ ਆਪਾਂ ਘਰ ਦੇ ਕੋਲ, ਇੱਥੇ ਪੰਜਾਬ ਨੰਬਰ ਵਨ ਲੱਗੀ ਹੋਈ ਆ। ਉਹਨਾਂ ਤਾਂ ਬਨਾਸਪਤੀ ਲੱਗੀ ਆ, ਜਾਣੀ ਆਪਣਾ ਪਨੀਰੀ ਵਾਲਾ, ਇੱਥੇ ਪਨੀਰੀ ਬੀਜ ਦਿੰਦੇ ਆਪਾਂ ਇੰਨੀ ਜਗ੍ਹਾ 'ਚ। ਫਿਰ ਇੱਥੇ ਸਾਰਿਆਂ ਨਾਲੋਂ ਬਾਅਦ ਬਨਾਸਪਤੀ ਲਾਤੀ ਸੀਗੀ। ਦੇਖੋ ਇਹ 'ਚ ਵੀ ਜਾਣੀ ਜਿਵੇਂ ਉਹ ਦੇਖੋ ਹੁਣ ਇੱਕ ਅੱਧਾ ਹੀ ਫੋਕਾ ਛਿੱਟਾ ਵਾ, ਬਹੁਤ ਘੱਟ ਮਿਲੂ ਸਪਰੇਅ, ਜਾਣੀ ਵਧੀਆ ਕਰ ਦੇਵੇ। ਜਿਵੇਂ ਆਹ ਦੇਖੋ, ਆਹ ਦੇ ਜਾਣੀ ਅੱਸੀ ਪਰਸੈਂਟ ਵਧੀਆ ਰੇ ਛਿੱਟੇ ਹੋਣ, ਸੁੰਡੀ ਨਾ ਪਵੇ, ਕਿਉਂਕਿ ਮਾੜੀ ਮੋਟੀ ਤਾਂ ਰਹੀ ਜਾਂਦੀ ਆ। ਜਾਣੀ ਐਂ ਸਪਰੇਅ ਨਾਲ ਕੰਟਰੋਲ ਹੋ ਜਾਂਦਾ ਬਹੁਤ ਹੱਦ ਤੱਕ। ਆਹ ਥੋੜ੍ਹੀ ਹਨੇਰੀ ਰਾਤ ਆਈ ਸੀਗੀ, ਜਾਣੀ ਇੰਨਾ ਨੁਕਸਾਨ ਨਹੀਂ ਆ, ਠੀਕ ਆ। ਥੋੜ੍ਹੇ ਜਿਹੇ ਚੌਲਾਂ ਦੇ ਐਂ ਨੂੰ ਕਰਤੇ ਇੱਧਰ ਨੂੰ। ਆਹ ਦੇ ਉਹ ਮੋਟਰ ਦਿਖਾਈ ਸੀ ਹੁਣ ਤੁਹਾਨੂੰ ਪੂਸਾ ਅੱਜ ਇੱਕ ਸੌ ਦਸ ਵਾਲੀ ਉਹ ਉੱਧਰ। ਆਹ ਦੇਖੋ ਹਨੇਰੀ ਨੇ ਥੋੜ੍ਹਾ ਜਾਣੀ ਬਨਾਸਪਤੀ ਤਾਂ ਛੇਤੀ ਗਿਰਦੀ ਆ ਬਹੁਤ, ਇਹ 'ਚ ਜਾਣੀ ਉਹ ਘੱਟ ਹੀ ਪਾਵੇ। ਆਹ ਦੇਖ ਲਓ ਬਨਾਸਪਤੀ, ਲਓ ਇਹ 'ਚ ਰਿਓ ਘੱਟ ਹੀ ਰੱਖੇ, ਕਿਉਂਕਿ ਕਾਦੂ ਹੀ ਕਰ ਜਾਂਦੀ ਆ, ਮੱਲ ਜਾਂਦੀ ਆ, ਫਿਰ ਉਹਦਾ ਫਾਇਦਾ ਨਹੀਂ, ਗਿਰਦੀ ਆ। ਆਹ ਆ ਗਈ ਪੰਜਾਬ ਨੰਬਰ ਵਨ, ਇਹ ਡਾਕਰ ਚਲਾਈ ਆ। ਦੇਖੋ ਇਹ 'ਚ ਵੀ ਕੋਈ ਬਿਮਾਰੀ ਨਹੀਂ। ਇਹ ਜਾਣੀ ਮੇਰੇ ਹਿਸਾਬ ਨਾਲ ਤਾਂ ਦੋਨਾਂ 'ਚ ਹੀ ਕਾਮਯਾਬ ਆ, ਰੇਤੇ ਤੇ ਡਾਕਰ 'ਚ। ਵਰਾਇਟੀ ਗਾਹਾਂ ਨੂੰ ਬਹੁਤ ਲੱਗਣੀ ਹੈ, ਗਾਹਾਂ ਵਾਲੇ ਸਾਲ ਦੇਖਿਓ ਇਹ ਵਰਾਇਟੀ ਬਹੁਤ ਲੱਗਣੀ ਹੈ, ਕਿਉਂਕਿ ਨਵਾਂ ਬੀਜ ਆ, ਕੋਈ ਬਿਮਾਰੀ ਨਹੀਂ ਇਹਨੂੰ। ਲਓ ਦਾਣਾ ਵੀ ਦੇਖੋ ਕਿੰਨਾ ਮੋਟਾ ਐਨ ਪੂਰਾ। ਦੇਖੋ ਐਨ ਵਧੀਆ ਇੱਕੋ ਸਾਰ ਖੜੀ ਆ, ਕੋਈ ਬਿਮਾਰੀ ਨਹੀਂ। ਜਿਵੇਂ ਹੁਣ ਇੱਕ ਸੌ ਇਕੱਤੀ ਆ ਇੱਧਰ, ਇਹ 'ਚ ਬੌਣਾ ਬੂਟਾ ਆ ਗਿਆ ਸੀਗਾ, ਪਰ ਫਿਰ ਵੀ ਬਹੁਤ ਬਚਾਅ ਆ, ਯਾਨੀ ਘੱਟ ਆ, ਬਿਮਾਰੀ ਇਹਨੂੰ ਵੀ ਨਹੀਂ ਹੈਗੀ ਕੋਈ। ਬਾਕੀ ਹੁਣ ਜਦੋਂ ਵੱਟਾਂਗੇ ਤੁਹਾਨੂੰ ਦਿਖਾਵਾਂਗੇ ਕੀ ਪੰਜਾਬ ਨੰਬਰ ਵਨ ਕਿੰਨਾ ਕੁ ਝਾੜ ਦਿੰਦੀ ਆ।